ਅੱਗ ਦੇ ਸੰਪਰਕ ਵਿੱਚ ਆ ਕੇ ਲੱਕੜ ਕੋਲਾ ਤੇ ਸੁਆਹ ਹੋ ਜਾਂਦੀ ਹੈ। ਅੱਗ ਦੀ ਤਾਬ ਸਹਿਣਾ ਲੱਕੜ ਦੇ ਵੱਸ ਦੀ ਖੇਡ ਨਹੀਂ। ਤ੍ਰਿਸ਼ਨਾ ਦੀ ਅੱਗ ਚਾਰ ਚੁਫੇਰੇ ਮੱਚ ਰਹੀ ਹੈ। ਕਬੀਰ ਜੀ ਮਹਾਰਾਜ ਕਹਿੰਦੇ ਸਾਰਾ ਸੰਸਾਰ ਹੀ ਇਸ ਤ੍ਰਿਸ਼ਨਾ ਦੇ ਵਿੱਚ ਘਿਰਿਆ ਹੋਇਆ ਹੈ। ਤ੍ਰਿਸ਼ਨਾ ਅਧੀਨ ਰਹਿਣ ਵਾਲਾ ਮਨੁੱਖ ਕੇਵਲ ਪਦਾਰਥਵਾਦੀ ਸੋਚ ਰੱਖਦਾ ਹੈ, ਮੱਲਾਂ ਮਾਰਦਾ ਹੈ, ਇਹਨਾਂ ਚਿੰਤਾਵਾਂ ਵਿੱਚ ਗਰਸਿਆ ਰਹਿੰਦਾ ਹੈ ਵੀ ਸਭ ਕੁਝ ਮੇਰੇ ਕੋਲ ਕਿਵੇਂ ਆਵੇ। ਇੱਕ ਸ਼ਬਦ ਬਾਣੀ ਦੇ ਵਿੱਚ ਹੈ ਲੱਭ। ਲੱਭ ਦਾ ਅਰਥ ਹੈ ਚਸਕਾ ਲੱਗਣਾ, ਕਿਸੇ ਚੀਜ਼ ਦੇ ਪ੍ਰਤੀ ਖਿੱਚ ਪੈਦਾ ਹੋ ਜਾਣੀ। ਦੂਜਾ ਹੈ ਲੋਭ। ਲੋਭ ਦਾ ਅਰਥ ਹੈ ਉਸ ਚੀਜ਼ ਦੇ ਪ੍ਰਤੀ ਲੁਭਾਏਮਾਨ ਹੋਣਾ, ਮਨ ਉਸ ਚੀਜ਼ ਦੇ ਲਾਲਚ ਵਿੱਚ ਫਸ ਜਾਣਾ ਵੀ ਉਹ ਵਸਤੂ ਮੈਨੂੰ ਮਿਲੇ। ਤੇ ਤ੍ਰਿਸ਼ਨਾ ਨੂੰ ਮਹਾਰਾਜ ਨੇ ਅੱਗ ਦੀ ਨਿਆਈਂ ਕਿਹਾ। ਇਉਂ ਕਹਿ ਲਓ ਵੀ ਲੱਭ ਵੱਧ ਕੇ ਲੋਭ ਬਣਦਾ ਹੈ ਤੇ ਲੋਭ ਦੀ ਸਿਖਰ ਹੈ ਤ੍ਰਿਸ਼ਨਾ। ਇਹਨਾਂ ਤਿੰਨਾਂ ਲਫ਼ਜ਼ਾਂ ਨੂੰ ਮਹਾਰਾਜ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਇੱਕੇ ਪੰਕਤੀ ਵਿੱਚ ਵਰਤਿਆ, ਲੱਭ, ਲੋਭ, ਅਹੰਕਾਰ, ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਸਤਿਗੁਰੂ ਇੱਥੇ ਭਗਤਾਂ ਦਾ ਜੀਵਨ ਦੱਸਦੇ ਨੇ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ, ਭਗਤਾਂ ਹਕੇਰੀ ਬਿਖਮ ਮਾਰਗ ਚੱਲਣਾ, ਲੱਭ, ਲੋਭ, ਅਹੰਕਾਰ, ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਤੋ ਲੱਭ ਪਹਿਲਾ ਸਟੈਪ ਹੈ, ਲੋਭ ਉਸ ਚੀਜ਼ ਦੇ ਸੰਪਰਕ ਵਿੱਚ ਆ ਜਾਣਾ ਹੈ ਔਰ ਤ੍ਰਿਸ਼ਨਾ ਉਸ ਚੀਜ਼ ਦਾ ਤੁਹਾਡੇ ਜੀਵਨ ਉੱਤੇ ਹਾਵੀ ਹੋ ਜਾਣਾ ਹੈ। ਯਾਨੀ ਸਿਖਰ ਹੈ ਲੋਭ ਦੀ, ਤ੍ਰਿਸ਼ਨਾ ਦੀ, ਜਿਸ ਵਿੱਚ ਮਨੁੱਖ ਨੂੰ ਸੱਜਾ ਖੱਬਾ ਆਸਾ ਪਾਸਾ ਕੁਝ ਵੀ ਨਜ਼ਰ ਨਹੀਂ ਆਉਂਦਾ, ਉਸ ਦੀ ਟੇਕ ਕੇਵਲ ਆਪਣੇ ਅੰਦਰ ਦੀ ਭੁੱਖ ਉੱਤੇ ਰਹਿੰਦੀ ਹੈ। ਇਸ ਨੂੰ ਮਹਾਰਾਜ ਨੇ ਬਾਣੀ ਵਿੱਚ ਅੱਗ ਕਿਹਾ। ਹਜ਼ੂਰ ਨੇ ਸ਼ਬਦ ਵਰਤਿਆ, ਵਿਖਿਆ ਮੈਂ ਕਿਨਹੀ ਤ੍ਰਿਪਤ ਨਾ ਪਾਈ। ਵਾਸ਼ਨਾਵਾਂ ਵਿੱਚ ਜੀਣ ਵਾਲਾ ਮਨੁੱਖ ਕਦੇ ਤ੍ਰਿਪਤ ਨਹੀਂ ਹੁੰਦਾ, ਕਿਉਂਕਿ ਉੱਥੇ ਸਬਰ ਨਾਂ ਦੀ, ਸੰਤੋਖ ਨਾਂ ਦੀ ਕੋਈ ਵਸਤੂ ਨਹੀਂ ਹੁੰਦੀ। ਸੈਟਿਸਫੈਕਸ਼ਨ, ਜਿਸ ਨੂੰ ਆਪਾਂ ਸੰਤੋਖ ਕਹਿੰਦੇ ਹਾਂ, ਸਬਰ ਕਹਿੰਦੇ ਹਾਂ, ਉਸ ਦਾ ਮਨ ਉੱਤੇ ਕੋਈ ਪ੍ਰਭਾਵ ਨਹੀਂ ਹੁੰਦਾ। ਇੱਕ ਭੁੱਖ ਹੁੰਦੀ ਹੈ ਜਿਹੜੀ ਪਦਾਰਥਾਂ ਦੇ ਬਹੁਲਤਾ ਦੇ ਨਾਲ, ਯਾਨੀ ਕਿ ਹੱਦੋਂ ਵੱਧ ਵੀ ਸਭ ਕੁਝ ਹੋਵੇ ਤਾਂ ਵੀ ਉਹ ਪੂਰੀ ਨਹੀਂ ਹੋ ਸਕਦੀ। ਅਸ਼ਾਂਤ ਰਹਿੰਦਾ ਬੰਦਾ, ਅੰਦਰੋਂ ਬੇਚੈਨ ਰਹਿੰਦਾ, ਭਟਕਦਾ ਰਹਿੰਦਾ। ਉਸ ਨੂੰ ਖੁਦ ਵੀ ਸਮਝ ਨਹੀਂ ਲੱਗਦੀ ਵੀ ਸਮੱਸਿਆ ਕੀ ਹੈ।
ਸਰੀਰ ਦੀਆਂ ਲੋੜੀਂਦੀਆਂ ਚੀਜ਼ਾਂ ਵੀ ਮੇਰੇ ਕੋਲ ਨੇ, ਲੋੜੀਂਦਾ ਮਾਣ ਸਨਮਾਨ ਵੀ ਹੁੰਦਾ ਹੈ, ਘਾਟਾ ਵੀ ਕੋਈ ਨਹੀਂ, ਮੁਸ਼ਕਲ ਦਾ ਸਮਾਂ ਵੀ ਕੋਈ ਨਹੀਂ। ਕਿਹੜੀ ਚੀਜ਼ ਹੈ ਜਿਸ ਦੀ ਲੋੜ ਹੈ ਮੈਨੂੰ, ਪਰ ਇਹਦੇ ਬਾਵਜੂਦ ਵੀ ਜਦੋਂ ਕਿ ਮੇਰੀ ਲਿਸਟ ਦੇ ਵਿੱਚ ਮੇਰੀਆਂ ਲੋੜਾਂ ਪੂਰੀਆਂ ਨੇ, ਫਿਰ ਵੀ ਮਨ ਬੇਚੈਨ ਕਿਉਂ ਹੈ? ਤਕਲੀਫ ਕਿਸ ਗੱਲ ਦੀ ਹੈ? ਉਸ ਮਰਜ਼ ਨੂੰ, ਉਸ ਰੋਗ ਨੂੰ ਬੰਦਾ ਸਮਝ ਨਹੀਂ ਪਾਉਂਦਾ, ਕਿਉਂਕਿ ਅਸੀਂ ਸਾਰੀਆਂ ਤਕਲੀਫਾਂ ਦਾ ਹੱਲ ਪਦਾਰਥ ਨੂੰ ਮੰਨਿਆ, ਵੈਲਥ, ਦੌਲਤ, ਧਨ। ਇਸ ਕਰਕੇ ਅਸੀਂ ਹੱਲ ਵੀ ਉਹਨਾਂ ਵਿੱਚੋਂ ਹੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਵੀ ਸ਼ਾਇਦ ਇਹ ਚੀਜ਼ ਦੀ ਘਾਟ ਕਰਕੇ ਹੁੰਦਾ ਹੈ, ਜਾਂ ਆਹ ਚੀਜ਼ ਘੱਟ ਹੈ ਮੇਰੇ ਕੋਲ, ਇਹਨੂੰ ਹੋਰ ਵਧਾ ਲਿਆ ਜਾਏ ਤਾਂ ਸ਼ਾਇਦ ਇਹ ਸਮੱਸਿਆ ਠੀਕ ਹੋ ਜਾਏ। ਇਹ ਉਵੇਂ ਦੀ ਖੇਡ ਹੈ ਜਿਵੇਂ ਬੰਦੇ ਦੇ ਹੱਥ ਉੱਤੇ ਜ਼ਖਮ ਹੈ ਤੇ ਉਹ ਪੱਟੀ ਪੈਰ ਉੱਤੇ ਕਰੇ, ਦਵਾਈ ਪੈਰ ਉੱਤੇ ਲਾਏ। ਯਾਨੀ ਰੋਗ ਕਿਤੇ ਹੋਰ ਹੈ ਤੇ ਉਹਦਾ ਉਪਚਾਰ, ਉਹਦਾ ਯਤਨ, ਉਹਦਾ ਇਲਾਜ ਕਿਸੇ ਹੋਰ ਥਾਂ ਤੋਂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮਹਾਰਾਜ ਕਹਿੰਦੇ ਨੇ ਫਿਜ਼ੀਕਲੀ ਰੋਗ ਹੈ ਹੀ ਨਹੀਂ ਸੀ, ਨਾ ਹੀ ਇਹਦਾ ਸੋਲਿਊਸ਼ਨ, ਨਾ ਇਹਦਾ ਹੱਲ ਪਦਾਰਥ ਵਿੱਚ ਸੀ। ਇਹ ਰੋਗ ਆਤਮਿਕ ਹੈ, ਮਾਨਸਿਕ ਹੈ ਤੇ ਇਹਦਾ ਹੱਲ ਵੀ ਉੱਥੇ ਹੀ ਪਿਆ ਹੋਇਆ ਹੈ।